ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੈ। ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ। ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ 98। ਉਹ ਕਿੰਨੀ ਵਿੰਡੋਆਂ ਨਿਕਲਦੀਆਂ ਸੀ। ਵਿੰਡੋ ਤਾਂ ਇੱਕ ਹੋ ਸਕਦੀ ਹੈ ਪਰ ਪੈਨ ਇੱਕ ਹੋਏ ਨਾ ਇੱਕ ਵਾਰੀ ਵਿੰਡੋ ਚੋ ਵਾੜ ਕੇ ਫਿਰ ਸਭ ਬੰਦਾ ਫਸਦਾ ਹੈ। ਉਹ ਕਹਿੰਦਾ ਨਿਕਣ ਵਾਸਤੇ ਕੋਈ ਵਿੰਡੋ ਉੱਪਰ ਰੱਖ ਦਿੰਦੇ। ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ। ਬਾਹਰ ਨਿਕਲ ਵਾਸਤੇ ਵਿੰਡੋ ਕਿਧਰ? ਉਨ ਮੰਦਰ ਬਣਨੇ ਹੀ ਨਾ ਪਵੇ ਉਸ ਪਿੰਡੋਂ ਤੇ ਕੰਮ ਹੋ ਜਾ ਚੱਕ ਆ ਹੋ ਗਿਆ ਤੇਰਾ ਕੰਮ ਇਹਨਾਂ ਦਾ ਤੇਰਾ 35 ਨੰਬਰ ਤੇਰਾ ਟੋਕਨ ਨੰਬਰ ਹੈ 35 ਨੰਬਰ ਤੇ ਆ ਕੇ ਚਲੋ ਕੰਮ ਐਸੇ ਮੁਲਕ ਚ ਉਹਨਾਂ ਦੇ ਕਾਨੂੰਨ ਨੇ ਅੰਬੈਸੀ ਚਲ ਜਾਓ ਤੁਸੀਂ ਅਮਰੀਕਨ ਵੈਸੇ ਜਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ ਉਥੇ ਕਿਵੇਂ ਸਿਸਟਮ ਹੈ ਜਾਓ ਟੋਕਨ ਲਓ ਬਹਿ ਜਾਓ ਉਹ ਕਹਿੰਗੇ 14 ਨੰਬਰ ਕਮਨ ਵਿੰਡੋ ਨੰਬਰ 7 ਚਲੋ 7ਵਾਂ ਚਿਖਲੇ ਗਿਆ ਥੋੜਾ 17 17 ਨੰਬਰ ਜੋ ਥੋੜਾ ਬਾਰੀ ਆਈ ਕਮਨ ਬਿੰਡੋ ਨੰਬਰ 9 9 ਤੇ ਜਾਣਿਆ ਉਹ ਕਹਿੰਦਾ ਓਕੇ ਆ ਪਿਆ ਤੇਰਾ ਵੀਜ਼ਾ ਦੇਣਾ ਨਹੀਂ ਦੇਣਾ ਚਲ ਉਹਨਾਂ ਦਾ ਪਰ ਰੂਲ ਤਾਂ ਹੈਗਾ ਨਾ ਇੱਕ ਐ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜੋ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਰੇ ਖੜੂ ਹਟ ਲਾਈਨ ਤੋੜਨ ਲਾਈਨ ਤੋੜਨ ਚ ਐਸਾ ਨਜ਼ਾਰਾ ਆਉਂਦਾ ਆਪਾਂ ਨੂੰ ਕੁਝ ਹੋਰ ਨੂੰ ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਐ ਅਸੀਂ ਵੀ ਆਪਣੀ ਪੁਲਿਸ ਨੂੰ ਇਹੀ ਕਹਿਆ ਹੁਣ ਵੀ ਪਹਿਲੀ ਘੱਟ ਕੇ ਰੱਖਿਆ ਕਰੋ ਚਲਾਣ ਬਸ ਨੰਬਰ ਜਿੰਨੇ ਚਾਚੇ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ ਉਹਨੇ ਚਾਚੇ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ ਓਹੋ ਤੁਸੀਂ ਐ ਕਹਦੇ ਕਰੋ ਓਹੋ ਹੁਣ ਤਾਂ ਭਰਤਾ ਬਸ ਆਹੀ ਤਰੀਕਾ ਹੋਰ ਤਰੀਕਾ ਹੀ ਕੋਈ ਨਹੀਂ ਉਹਦੀ ਲਾਣ ਦੇ ਕੰਨ ਤੇ ਕਿਸੇ ਨਾ ਕਿਸੇ ਦਾ ਆ ਮੰਤਰੀ ਸਾਹਿਬ ਨਾਲ ਕਰੋ ਗੱਲ ਜੀ ਇਸੇ ਕਰਕੇ ਫਿਰ ਲੀਡਰਾਂ ਦੇ ਮੁੱਦੇ ਵੀ ਬਹੁਤ ਛੋਟੇ ਰਹਿ ਜਾਂਦੇ ਨੇ ਉਹਨਾਂ ਨੂੰ ਐ ਲੱਗਦਾ ਜੇ ਮੈਂ ਚਲਾਨ ਤੋਂ ਬਚਾਤਾ ਵਾ ਮੇਰੀ ਵੋਟ ਪੱਕੀ ਹੋ ਗਈ ਉਹ ਫਿਰ ਚਲਾਨ ਤੋਂ ਕਹਾਂ ਲਾਲ ਕੁਝ ਕਹਿੰਦੇ ਨਹੀਂ ਉਹ ਤੁਹਾਨੂੰ ਲਾਲਚ ਕੀ ਦਿੰਦੇ ਫਿਰ ਵੀ ਤੁਸੀਂ ਸਾਡੀ ਸਰਕਾਰ ਬਣਾਓ ਥੋੜਾ ਚਲਾਨ ਨਹੀਂ ਹੋਊ ਲੈ ਇਹ ਕੋਈ ਮੁੱਦਾ ਜੀ ਇਹ ਕੋਈ bizness ਹੈ ਇਹ ਕੋਈ ਰੋਡ ਮੈਪ ਹੈ ਉਸ ਗਵੀਰ ਬਦਲ ਕਹੀ ਜਾਂਦਾ ਸੀ ਇੱਕ ਦਿਨ ਕੋਈ ਸਾਡੀ ਸਰਕਾਰ ਵੇਖ ਲਓ ਤੁਸੀਂ ਮੋਟਰਸਾਈਕਲ ਦੇ ਲਾਉਂਦੇ ਨਹੀਂ ਹੁੰਦੇ ਸੀ ਨੰਬਰ ਹੁਣ ਆ ਜਾਣ ਤੋਂ ਨੰਬਰ ਫੇਰ ਨਾਲ ਲਾਓ ਲੈ ਇਹ bizness ਹੈ ਜੀ ਤੁਸੀਂ ਕੋਈ ਦੱਸੋ ਅਸੀਂ ਕੀ ਕਰਾਂਗੇ ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ ਚਾਈਨਾ ਨਾਲ ਜਪਾਨ ਨਾਲ ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ ਚ ਲੱਗੇ ਹੋਏ ਆ ਮੇਰਾ ਚਲਾਨ ਜੀ ਮੇਰਾ ਹਾਜੀ ਆਪਾਂ ਗਲਤੀਆਂ ਕਾ ਕਰਦੇ ਚਲਾਨ ਕਿਉਂ ਹੋ ਜੂਗਾ ਕਿਵੇਂ ਹੋ ਜੂਗਾ ਚਲਾਨ ਆਪਣੇ ਦੇਖ ਲਓ ਤੁਸੀਂ ਕਿੰਨਾ ਚਲੋ ਹੁਣ ਤਾਂ ਆਪਣੇ ਪੰਜਾਬ ਚ ਵੀ ਇਦਾਂ ਕਰ ਲਿਆ ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋ ਹੋਊਗੀ ਉਧਰੋਂ ਖਰੜਾ ਆ ਕੇ ਤਾਂ ਕੰਬਣ ਲੱਗ ਜਾਂਦੇ ਸੀ ਵੀ ਜਰ ਅੱਗੇ ਜਾਣਾ ਔਖਾ ਹੋਊਗਾ ਜੀ ਚੰਡੀਗੜ੍ਹ ਹੈ ਜੀ ਉਹ ਚੰਡੀਗੜ੍ਹ ਦੇ ਕਿਹੜੇ ਕੋਈ ਕੁੱਟ ਦੇ ਮਾਰਦੇ ਡੰਡੇ ਹੈ ਨਹੀਂ ਇਹਨਾਂ ਕੋਲ ਤਾਂ ਆਪਣੇ ਕੋਲ ਹੈ ਹੀ ਡੰਡੇ ਹੁੰਦੇ ਆ ਇਹਨ ਕੋਲ ਡੰਡੇ ਹੈ ਨਹੀਂ ਇਹਨ ਕੋਲ ਪੈਨ ਹੈ ਉਹ ਬਹੁਤ ਖਤਰਨਾਕ ਹੈ ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ ਹੈ ਕਲਮ ਦੀ ਮਾਰ ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ ਫਿਰ ਸਾਰਾ ਦਿਨ ਇੱਥੇ ਚਲਾਣ ਭੁਗਤਣ ਤੇ ਲੱਗਦਾ ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੀ ਉਹਦੇ ਲਾਲ ਬੱਤੀ ਨਾਲ ਲੰਗਦੇ ਆ ਤਿੰਨ ਦਿਨ ਬਚ ਜਾਂਦੇ ਆਪਣੇ ਡੰਡੋ ਦਾ ਕੀ ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ ਨੀਲ ਜੀ ਪੈਂਦਾ ਹੋਣਾ ਇਹ ਕਿਹੜੀ ਗੱਲ ਹੈ ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨੋਂ ਹੀ ਹੈ ਜੀ ਛੋਟੇ ਹੁੰਦੇ ਨੇ ਮਾਂ ਕੁੱਟਦੀ ਐ ਥੋੜਾ ਜਿਹਾ ਵੱਡੇ ਹੋਏ ਬਾਪੂ ਕਟਣ ਲੱਗ ਜਾਂਦਾ ਫਿਰ ਜੋ ਆਕਾਂ ਚ ਜਦੋਂ ਖੇਡਦੇ ਆ ਉਹ ਜੋ ਆਕ ਇੱਧਰ ਇੱਕ ਅੱਧਾ ਲਾ ਜਾ ਲਾਜ ਹੁੰਦਾ ਜਾਂ ਆਪਾਂ ਲਾ ਦਿੰਨੇ ਆ ਸਕੂਲ ਭੇਜਦੇ ਨੇ ਮਾਟਰ ਕੁੱਟਣ ਲੱਗ ਜਾਂਦਾ ਕਾਲਜ ਜਾਂਦੇ ਨੇ ਕਲੈਕਟਰ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ ਬਸਾਂ ਨੇ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਆ ਜਾਂ ਉਹ ਕੁੱਟ ਦਿੰਦੇ ਨੇ ਜਾਂ ਫਿਰ ਕਾਲਜ ਆਪਸ ਵਿੱਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ ਥੋੜੇ ਹੋਰ ਵੱਡੇ ਉਹਨੇ ਫਿਰ ਸਕੁੱਟਣ ਲੱਗ ਜਾਂਦੀ ਹੈ ਵਿਆਹ ਹੋਣ ਲਾਇ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ ਉਦੋਂ ਗਾਂ ਜਵਾਬ ਹੋਏ ਨੇ ਉਹ ਕੁੱਟਣ ਲੱਗ ਜਾਂਦੇ ਨੇ ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ ਤਾਂ ਦੋ ਥੱਪੜਾਂ ਨਾਲ ਕਿਹੜੀ ਗੱਲ ਹੀ ਕਰੀਂ ਪਰ ਆ ਕਲਮ ਨਾ ਚਲਾਈ ਕਲਮ ਦਾ ਜ਼ਮਾਨਾ ਜਨਾਬ ਕਲਮ ਚੱਕੋ ਹੱਥ ਨਾ ਚੱਕੋ ਕਲਮ ਚੱਕੋ ਔਰ ਜੀਨੇ ਕਲਮ ਚੱਕ ਲਈ ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ ਉਹ ਤੇ ਨਹੀਂ ਹੱਥ ਚੱਕਦਾ ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ ਪੜਾਈਆਂ ਦਾ ਫਰਕ ਸੀਗਾ ਉਹ ਵੀ ਹੁਣ ਕਿਸੇ ਬਦਲਣ ਲੱਗਿਆ ਸਾਨੂੰ ਕੀ ਪੜਾਈ ਗਏ ਨੇ ਜੀ ਸਰਕਾਰੀ ਸਕੂਲਾਂ 'ਚ ਤੋਬੀ ਕਪੜੇ ਧੋਂਦਾ ਹੈ ਉਹ ਐ ਜੇ ਹੁੰਦਾ ਸੀ ਐ ਧੋਂਦਾ ਸੀ ਹੁਣ ਤੋਬੀ ਕਪੜੇ ਧੋ ਚੁੱਕਾ ਹੈ ਠੀਕ ਹੈ ਜੀ ਲੱਕੜਹਾਰੇ ਨੂੰ ਇੱਕ ਸੋਨੇ ਦਾ ਕੁਲਹਾੜਾ ਮਿਲਿਆ ਉਹਨੇ ਕਹੇ ਮੇਰਾ ਨਹੀਂ ਹੈਗਾ ਫਿਰ ਉਹ ਚਾਂਦੀ ਦਾ ਲੈ ਆਇਆ ਲੱਕੜਹਾਰੇ ਚੋਰ ਨੇ ਚੋਰੀ ਕੀਤੀ ਹੈ ਸਾਨੂੰ ਲੱਕੜਹਾਰੇ ਤੋਬੀਆਂ ਚੋਰਾ ਚ ਰੱਖਿਆ ਜੀ ਇੱਕ ਪ੍ਰਾਈਵੇਟ ਜਿਹੜੇ ਵੱਡੇ ਸਕੂਲ ਨੇ ਪਹਾੜਾਂ ਵਾਲੇ ਉਹਨਾਂ ਚ ਕਿਉਂ ਨਹੀਂ ਹੈਗੇ ਇਹ ਤੋਬੀ ਇਹ ਉਹਨਾਂ ਚ ਕਿਉਂ ਨਹੀਂ ਹੈਗੇ ਇਹ ਲੱਕੜਹਾਰੇ ਉਹਨਾਂ ਚ ਫੀਸ ਮਾਫੀ ਦੀ ਅਰਜੀ ਕਿਉਂ ਨਹੀਂ ਹੈਗੀ ਉਹਨਾਂ ਚ ਜੁਰਮਾਨਾ ਮਾਫੀ ਦੀ ਅਰਜੀ ਕਿਉਂ ਨਹੀਂ ਹੈਗੀ ਕਿਉਂਕਿ ਉਹ ਤਾਂ ਫੀਸ ਸਾਂ ਪਹਿਲਾਂ ਹੀ ਭਰ ਲੈਂਦੇ ਨੇ ਉੱਥੇ ਮਾਫੀ ਹੁੰਦੀ ਨਹੀਂ ਜਰਮਾਨਾ ਹੋਣ ਦਾ ਸਵਾਲ ਹੀ ਪੈਦਾ ਨੇ ਉਹਦਾ ਬੱਚੇ ਦੇ ਘਰੇ ਫੋਨ ਜਾਂਦਾ ਭਈਆ ਜਾਇਆ ਨਹੀਂ ਜਰਮਾਨਾ ਤਾਂ ਨਾ ਆਉਣ ਤੇ ਹੀ ਹੁੰਦਾ ਨਾ ਹੋਰ ਕੀ ਹੁੰਦਾ ਸਾਡ ਨੂੰ ਪਹਿਲੇ ਹੀ ਮਾਈਂਡ 'ਚ ਸਾਡੇ ਗਰੀਬੀ ਭਰੀ ਗਈ ਵੀ ਤੁਸੀਂ ਸਾਰੀ ਉਮਰ ਮਾਫੀ ਵਾਲੀਆਂ ਅਰਜ਼ੀਆਂ ਲਿਖਣੀਆਂ ਸਿੱਖ ਲੋ ਬਾਅਦ 'ਚ ਬਿਜਲੀ ਮਾਫ ਕਰ ਦਿਓ ਜੀ ਕਰਜ਼ਾ ਮਾਫ ਕਰ ਆਈ ਸਿੱਖ ਜ ਨੇ ਸਭ ਤੋਂ ਮਾਈਂਡ 'ਚ ਪਹਿਲਾਂ ਇਹ ਭਰਤਾ ਜੀ ਮਤਲਬ ਪੋਜ਼ਿਟਿਵ ਪੜਾਈ ਜਿਹੜੀ ਆ ਉਹ ਸ਼ੁਰੂ लग्या बच्चे के दमाग ये हो मैं कुछ बनूंगा ना कि यूर फादर इज़ ए वेरी पुअर मैन ही कैन नॉट पे यूअर फी फी है राइट एन एप्लीकेशन फॉर फुलफी कंसैशन चलो जी पहली पुअर मैन लसो भी ती रहना मतलब इत रहना साढ़े सिलेबस चाहे ਜੇ ਕਰ ਲਿਓ ਤੁਸੀਂ ਜਿਹੜੀ 7ਵੇਂ 8ਵੇਂ ਕਿਤਾਬਾਂ ਪੜ੍ਹੀਆਂ 9ਵੇਂ 10ਵੇਂ ਦੀਆਂ ਉਹ ਤੇ ਇਹੀ ਆਉਂਦਾ ਸੀ ਬਸ ਤੁਹਾਡੇ ਚਾਚੇ ਨੇ ਤੁਹਾਡੇ ਜਨਮ ਦਿਨ ਤੇ ਕੜੀ ਭੇਜੀ ਐ ਲੈ ਕਦੇ ਨਹੀਂ ਭੇਜੀ ਉਹਨਾਂ ਨੇ ਥੈਂਕਸ ਦਾ ਲੈਟਰ ਲਿਖੋ ਲੈ ਕੱਥੋਂ ਲਿਖੀਏ ਜਦੋਂ ਭੇਜੀ ਹੀ ਨਹੀਂ ਝੂਠ ਲਿਖਣੀ ਸਿਖਾਈ ਜਾਂਦੇ ਸਾਨੂੰ ਬਾਜ ਗਿਆ ਝੂਠ ਬੋਲਦਾ ਤੁਸੀਂ ਕਿ ਫੇਰ ਕੀ ਕਰੀਏ ਫਿਰ ਉਹਨੂੰ ਉਹ ਐਪਲੀਕੇਸ਼ਨ ਅਜੇ ਤੱਕ ਬਦਲੀ ਇਹਨਾਂ ਨੇ ਉੱਥੇ ਹੀ ਫਿਰਦੀਆਂ ਨੇ ਉਹ ਆਪ ਘੜੀ ਲੈਣਾ ਸਿੱਖ ਲੋ ਕਿਉਂ ਚਾਚੇ ਤੇ ਖੜਿਓ ਰਾਡੋ ਦਿ ਲੋ ਮਿਹਨਤ ਕਰਕੇ ਇੰਡਸਟਰੀ ਲਾ ਲੋ ਕੋਈ ਡੋਂਟ ਬੀ ਜੌਬ ਸੀਕਰ ਬੀ ਜੌਬ ਪ੍ਰੋਵਾਈਡਰਸ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣੋ ਨੌਕਰੀਆਂ ਵੰਡਣ ਲਈ ਤਾਂ ਬਣੋਗੇ ਇੰਡਸਟਰੀ ਆਊਗੀ ਇੰਡਸਟਰੀ ਤਾਂ ਲੱਗੂ ਜੇ ਤੁਹਾਨੂੰ ਸਰਕਾਰਾਂ ਕਲੀਅਰ ਕਰਨਗੀਆਂ ਸਰਕਾਰਾਂ ਤਾਂ ਕਲੀਅਰ ਕਰਨਗੀਆਂ ਜੇ ਰਾਈਟ ਟੂ ਬਿਜ਼ਨਸ ਵਰਗੇ ਐਕਟ ਹੋਣਗੇ ਜੇ ਤੁਹਾਡੇ ਕੋਲੇ ਕਰੇ ਬੈਠੇ ਨੂੰ ਪੋਰਟਲ ਮਿਲੂਗਾ ਕਿ ਆ ਅਪਲਾਈ ਕਰਤਾ ਵਿਥਿਨ 5 ਡੇਜ਼ ਵਿਥਿਨ 7 ਡੇਜ਼ ਵਿਥਿਨ 15 ਡੇਜ਼ ਮੇਰਾ ਸੈਕਟਰ ਜਿਹੜਾ ਉਹ 15 ਡੇਜ਼ ਵਾਲੇ ਚ ਪੈਂਦਾ 15 ਡੇ ਤੋਂ ਬਾਅਦ ਮੈਨੂੰ ਅਪਰੂਵਲ ਮਿਲ ਜੂ ਨਹੀਂ ਨਹੀਂ ਮਿਲੀ ਡੀਮ ਟੂ ਬੀ ਅਪਰੂਵਡ ਤੋ ਤੁਸੀਂ ਆਪਣਾ ਕੰਮ ਕਰ ਲਓ ਅਫਸਰਾਂ ਦੀ ਗਲਤੀ ਹੈ ਕਿ ਉਹਨਾਂ ਨੇ 15 ਦਿਨਾਂ 'ਚ ਤੁਹਾਨੂੰ ਜਵਾਬ ਨਹੀਂ ਦਿੱਤਾ ਉਹ ਸਾਡਾ ਕੰਮ ਹੈ ਬਾਅਦ 'ਚ ਅਫਸਰਾਂ ਨੂੰ ਪੁੱਛਣਾ ਵੀ ਇਹ ਕਿਉਂ ਲੱਗੇ 15 ਦਿਨ ਫਿਰ ਉਹ ਸਾਡਾ ਕੰਮ ਸੋ ਤਾਂ ਕਰਕੇ ਮੈਂ ਤੁਹਾਨੂੰ ਇਹ ਦੱਸਣਾ ਆਇਆ ਸੀ ਥੋੜਾ ਜਿਹਾ ਪਬਲਿਕ ਲੈਂਗੁਏਜ ਚ ਕਿ ਕੰਮ ਕਰੋ ਜਿਨ੍ਹਾਂ ਨੇ ਨਹੀਂ ਸ਼ੁਰੂ ਕੀਤਾ ਉਹ ਕਰ ਲਓ ਸ਼ਾਇਦ মিডিਆ ਰਹੀਂ ਸੁਣ ਰਹੇ ਹੋਣਗੇ ਬਹੁਤ ਸਾਰੇ ਤੁਹਾਨੂੰ ਸਰਕਾਰ ਜਿਹੜੀ ਹੈ ਉਹ ਮਾਹੌਲ ਦੇਊਗੀ ਮੌਕਾ ਦੇਊਗੀ ਮਾਹੌਲ ਤੇ ਮੌਕਾ ਸਰਕਾਰ ਦਾ ਫਰਜ਼ ਬਣਦਾ ਉਹ ਦੇ ਦੇ ਰਨਵੇ ਜਿਹੜਾ ਉਹ ਉਡਾਉਂਦਾ ਨਹੀਂ ਜਹਾਜ਼ ਨੂੰ ਸਿਰਫ ਮੌਕਾ ਦਿੰਦਾ ਸਰਕਾਰ ਰਨਵੇ ਬਣ ਜੂਗੀ ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਕਰਦਾ ਕਿੱਥੇ ਤੱਕ ਉੱਡਦਾ ਹੋ ਤੋ ਸਰਕਾਰ ਤੁਹਾਡੇ ਨਾਲ ਖੜੂਗੀ ਤੁਹਾਨੂੰ ਇੰਡਸਟਰੀ ਲੋਨ ਚ ਹੈਲਪ ਕਰੂਗੀ ਤੁਹਾਨੂੰ ਲੋਨ ਚ ਤੁਹਾਨੂੰ ਬੈਂਕਿੰਗ ਚ ਜੇ ਕਿਤੇ ਵੀ ਦਿੱਕਤ ਕੋਈ ਕਿਸੇ ਕਿਸੇ ਨੂੰ ਆਉਂਦੀ ਹੈ ਤੁਸੀਂ ਇੰਡਸਟਰੀ ਲਾਓ ਜੇ ਤੁਸੀਂ ਤੁਹਾਡੀ ਇੰਡਸਟਰੀ ਕਾਮਯਾਬ ਹੋ ਗਈ ਦੋ ਯੂਨਟ ਤੁਸੀਂ ਤੀਜਾ ਯੂਨਟ ਲਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਮੀਡੀਏਟਲੀ ਤੁਹਾਨੂੰ ਕਿਹਾ ਜਾਊਗਾ ਓਕੇ ਚਾਰ ਲਾ ਲੈ ਭਾਵੇਂ এমਪਲॉयਮੈਂਟ ਹੋਰ ਜਨਰੇਟ ਕਰ ਹੋਰ ਨੌਕਰੀਆਂ ਹੋਰ ਘਰਾਂ ਨੂੰ ਰੋ ਦੀ ਵਿਰਸ਼ਨਾ ਰੋਜ਼ਗਾਰ ਨਾਲ ਇਹ ਸਾਡਾ ਮਕਸਦ ਹੈ ਜੀ ਬਾਕੀ ਟੈਕਨੀਕਲੀ ਸਾਰਾ ਤੁਹਾਨੂੰ ਸਮਝਾਤਾ ਕਿ ਐਮ ਐਸ ਐਮ ই ਜਾਂ ਜਿਹੜਿਆ ਬਾਕੀ ਬੁੱਕਲੇਟ ਇੱਥੇ ਤਿਆਰ ਪਈਆਂ ਨੇ ਤੁਸੀਂ ਲੈ ਕੇ ਜਾਓ